ਪੰਜਾਬ ਦੀ ਵਿਧਾਨ ਸਭਾ 'ਚ ਅਸੀਂ ਪਹੁੰਚੇ। 10 ਤਰੀਕ ਨੂੰ ਰਿਜ਼ਲਟ ਆਇਆ ਔਰ 17 ਤਰੀਕ ਨੂੰ ਉਹਨਾਂ ਨੇ ਸਹੁੰ ਚੱਕ ਸਮਾਗਮ ਰੱਖਿਆ। ਤਾਂ ਸਹੁੰ ਚੱਕਣ ਦੇ ਲਈ ਅਸੀਂ ਅਸੈਂਬਲੀ 'ਚ ਗਏ, ਤਾਂ ਬੈਠੇ ਕੀ ਦੇਖ ਰਹੇ ਆ? ਮੇਰਾ 34-35ਵਾਂ ਨੰਬਰ ਸੀਗਾ। ਤਾਂ ਮੈਂ ਬੈਠਾ ਸੋਚ ਰਿਹਾ ਕਿ ਜਿਹੜੇ ਰਹਿਬਰਾਂ ਮਹਾਂਪੁਰਸ਼ਾਂ ਨੇ ਐਡਾ ਵੱਡਾ ਜ਼ਿੰਦਗੀ ਲਾ ਕੇ ਅੰਦੋਲਨ ਖੜਾ ਕੀਤਾ, ਅਸੀਂ ਉਹਦੀ ਬਦੌਲਤ ਇਸ ਵਿਧਾਨ ਸਭਾ ਦੇ ਅੰਦਰ ਪਹੁੰਚੇ, ਪਰ ਉਹਨਾਂ ਨੂੰ ਯਾਦ ਕੋਈ ਨਹੀਂ ਕਰਦਾ। ਉਹਨਾਂ ਰਹਿਬਰਾਂ ਨੂੰ, ਉਹਨਾਂ ਨੂੰ ਅੱਜ ਕੋਈ ਚੇਤੇ ਨਹੀਂ ਕਰ ਰਿਹਾ। ਤਾਂ ਸਾਨੂੰ ਲੱਗਦਾ ਜੇ ਅਸੀਂ ਉਹਨਾਂ ਦੀ ਬਦੌਲਤ ਪਹੁੰਚੇ ਆ। ਤਾਂ ਮੈਂ ਸਹੁੰ ਚੱਕ ਕੇ ਹਟਿਆ, ਤਾਂ ਮੈਂ ਉਸ ਸਦਨ ਦੇ ਅੰਦਰ ਜੈ ਭੀਮ ਜੈ ਭਾਰਤ ਬੁਲਾਈ, ਤਾਂ ਸਦਨ ਦੇ ਅੰਦਰ ਇੱਕ ਸਨਾਟਾ ਛਾਇਆ ਕਿ ਜਿਸ ਅੰਦੋਲਨ ਨੂੰ ਅਸੀਂ ਰੋਕਣ ਦੇ ਲਈ ਲੰਮਾ ਸਮਾਂ ਯਤਨ ਕਰਦੇ ਰਹੇ, ਉਹ ਅੰਦੋਲਨ ਅੱਜ ਪੰਜਾਬ ਦੀ ਅਸੈਂਬਲੀ 'ਚ ਪਹੁੰਚਿਆ। ਤਾਂ ਜਦੋਂ ਮੈਂ ਬੋਲ ਕੇ ਥੱਲੇ ਆਇਆ, ਕੁਝ ਲੋਕ ਜਿਹੜੇ ਪਹਿਲਾਂ ਸਹੁੰ ਚੁੱਕ ਗਏ ਸੀ, ਉਹ ਮੈਨੂੰ ਬਾਹਰ ਜਾ ਕੇ ਕਹਿੰਦੇ ਵੀ ਸਾਡੇ ਕੋਲ ਯਾਰ ਇੱਕ ਚੇਤਾ ਭੁੱਲ ਗਏ। ਔਰ ਜਿਨ੍ਹਾਂ ਨੇ ਮੇਰੇ ਤੋਂ ਬਾਅਦ ਸਹੁੰ ਚੱਕਣੀ ਸੀ, ਤਾਂ ਉਹਨਾਂ ਸੱਤ ਲੋਕਾਂ ਨੇ ਮੇਰੇ ਤੋਂ ਬਾਅਦ ਜੈ ਭੀਮ ਜੈ ਭਾਰਤ ਬੁਲਾਈ। ਉਹਨਾਂ ਨੂੰ ਲੱਗਿਆ ਕਿ ਜੇ ਡਾਕਟਰ ਨਛੱਤਰ ਨੂੰ ਨਹੀਂ ਕੁਛ ਹੋਇਆ ਤਾਂ ਸਾਨੂੰ ਕੁਛ ਨਹੀਂ। ਕਿਉਂਕਿ ਪੰਜਾਬ ਦੀ ਅਸੈਂਬਲੀ ਜਿਹੜੀਆਂ ਗੱਲਾਂ, ਜਿਹੜੇ ਹੱਕ ਹਕੂਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਸਾਨੂੰ ਲੈ ਕੇ ਦੇ ਗਏ, ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਇੱਕ ਬਹੁਤ ਵੱਡਾ ਅੰਦੋਲਨ, ਜਿਸ ਨੂੰ ਅੱਜ ਭੈਣ ਕੁਮਾਰੀ Mayawati ਜੀ ਪੂਰੇ ਦੇਸ਼ ਚਲਾ ਰਹੇ ਆ। ਬਹੁਤ ਸਾਰੇ ਲੋਕ ਆਉਂਦੇ ਆ, ਬਹੁਤ ਸਾਰੇ ਲੋਕ ਜਾਂਦੇ ਆ, ਪਰ ਜਿੱਥੇ ਜਾ ਕੇ ਸਾਡੇ ਹੱਕ ਹਕੂਕਾਂ ਦੀ ਗੱਲ ਹੈ, ਉੱਥੇ ਆਪਣਾ ਮੂੰਹ ਨਹੀਂ ਖੋਲ੍ਹਦੇ। ਮੈਂ ਦੇਖਿਆ ਪਹਿਲਾ ਮਾਮਲਾ ਪੰਜਾਬ ਦੇ ਅੰਦਰ ਪੋਸਟ ਮੈਟ੍ਰਿਕ ਸਕਾਲਰਸ਼ਿਪ, ਜਿਹੜੀ ਪੰਜਾਬ ਦੇ ਵਿਦਿਆਰਥੀ, 4.25 ਲੱਖ ਵਿਦਿਆਰਥੀ ਪੜ੍ਹਦੇ ਸੀਗੇ, ਉਹਨਾਂ ਦੇ ਗਵਰਨਮੈਂਟ ਨੇ, ਪਿਛਲੀਆਂ ਗਵਰਨਮੈਂਟਾਂ ਨੇ ਪੈਸੇ ਦੀ ਡਿਵਰਸ਼ਨ ਕਰ ਦਿੱਤੀ, ਪੈਸਾ ਹੋਰ ਜਗ੍ਹਾ ਤੇ ਲਾ ਦਿੱਤਾ। ਜਿਹੜੇ ਸਾਡੇ ਬੱਚੇ 4-4 ਸਾਲ ਯੂਨੀਵਰਸਿਟੀਆਂ, ਕਾਲਜਾਂ 'ਚ ਪੜ੍ਹਦੇ ਸੀ, ਉਹਨਾਂ ਨੂੰ ਰੋਲ ਨੰਬਰ ਰੋਕੇ, ਉਹਨਾਂ ਨੂੰ ਪੇਪਰਾਂ 'ਚੋਂ ਉਠਾਲਿਆ ਗਿਆ, ਉਹਨਾਂ ਨੂੰ ਡਿਗਰੀਆਂ ਨਹੀਂ ਦਿੱਤੀਆਂ। ਤਾਂ ਅਸੀਂ ਪੰਜਾਬ ਦੀ ਅਸੈਂਬਲੀ ਤੇ ਐਜੀਟੇਸ਼ਨ ਕੀਤਾ ਕਿ ਇਹਨਾਂ ਬੱਚਿਆਂ ਦਾ ਕਿਆ ਕਸੂਰ ਹੈ?
ਵੀ ਇੱਕ ਪਾਸੇ ਤਾਂ ਆਪਾਂ ਕਹਿੰਦੇ ਐਜੂਕੇਸ਼ਨ ਸਾਡੀ ਪ੍ਰਾਇਓਰਟੀ ਹੈ, ਵੀ ਇਹ 4 ਲੱਖ ਬੱਚੇ ਚੋਂ 3 ਲੱਖ ਬੱਚਾ ਪੜ੍ਹਾਈ ਛੱਡ ਗਿਆ, ਜਿਨ੍ਹਾਂ ਦੀਆਂ 4 ਸਾਲ ਦੀਆਂ ਡਿਗਰੀਆਂ ਰੋਕੀਆਂ ਗਈਆਂ, ਰੋਲ ਨੰਬਰਾਂ ਦੇ ਵਿੱਚੋਂ ਬੱਚਿਆਂ ਨੂੰ ਉਠਾਲਿਆ ਗਿਆ ਵੀ ਤੁਸੀਂ ਪੇਪਰ ਨਹੀਂ ਦੇ ਸਕਦੇ। ਤਾਂ ਜਦੋਂ ਅਸੀਂ ਇੱਕ ਕਾਲਜ ਨੂੰ, ਇੱਕ ਯੂਨੀਵਰਸਿਟੀ ਨੂੰ ਉੱਥੇ ਤਲਬ ਕੀਤਾ, ਤਾਂ ਉਹਦਾ ਵਾਈਸ ਚਾਂਸਲਰ ਆ ਕੇ ਕਹਿੰਦਾ ਵੀ ਇਹਨਾਂ ਨੂੰ ਤਾਂ ਉਠਾਲਿਆ ਵੀ ਇਹਨਾਂ ਦੀਆਂ ਹਾਜ਼ਰੀਆਂ ਘੱਟ ਸੀ। ਮੈਂ ਕਿਹਾ ਹਾਜ਼ਰੀਆਂ ਪਹਿਲੇ ਪੇਪਰ 'ਚ ਘੱਟ ਹੋ ਸਕਦੀਆਂ, ਦੂਜੇ 'ਚ ਘੱਟ ਹੋ ਸਕਦੀਆਂ, ਤੀਸਰੇ 'ਚ ਘੱਟ ਹੋ ਸਕਦੀਆਂ, ਇਹ ਹਾਜ਼ਰੀਆਂ ਚੌਥੇ ਪੇਪਰ ਜਾ ਕੇ ਘਟਣੀਆਂ ਸੀ? ਕਿਉਂਕਿ ਕਿਸ ਤਰ੍ਹਾਂ ਸਾਡੇ ਬੱਚਿਆਂ ਦਾ ਭਵਿੱਖ ਖਰਾਬ ਕਰਦੇ ਆ। ਯੂਨੀਵਰਸਿਟੀ ਨੇ ਜਿਹੜਾ ਸਿਟੀ ਕਾਲਜ ਜਲੰਧਰ ਦਾ ਸੀ, ਉਹਦੇ ਖਿਲਾਫ ਕਾਰਵਾਈ ਕੀਤੀ। ਜਦੋਂ ਅਸੀਂ ਪੰਜਾਬ ਦੀ ਅਸੈਂਬਲੀ 'ਚ ਐਜੀਟੇਸ਼ਨ ਕੀਤਾ ਗਾਊਨ ਪਾ ਕੇ ਕਿ ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਉਹ ਪੰਜਾਬ ਦੀ ਸਰਕਾਰ ਖਰਾਬ ਕਰ ਰਹੀ ਹੈ, ਤਾਂ ਪੰਜਾਬ ਦੀ ਸਰਕਾਰ ਨੇ ਉਸ ਵੇਲੇ ਦੇ ਮੁੱਖ ਮੰਤਰੀ ਉਦੋਂ ਹਾਊਸ 'ਚ ਸੀ, ਉਹਨਾਂ ਨੇ ਉੱਠ ਕੇ ਕਿਹਾ ਵੀ ਅੱਜ ਤੋਂ ਬਾਅਦ ਕੋਈ ਵੀ ਜਿਹੜੀ ਯੂਨੀਵਰਸਿਟੀ ਹੈ ਉਹ ਪੰਜਾਬ ਦੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਵਾਲੇ ਬੱਚਿਆਂ ਦੀ ਡਿਗਰੀ ਨਹੀਂ ਰੋਕੂਗੀ। ਜਿਹੜੀ ਰੋਕੂਗੀ, ਤੁਹਾਡੇ ਕੋਲ ਕੋਈ ਪ੍ਰੂਫ ਹੈ ਤਾਂ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਮੈਂ ਉਹ ਪ੍ਰੂਫ ਲੈ ਕੇ ਖੜਾ ਹੋਇਆ ਵੀ ਆਹ ਬੱਚੀ 4 ਸਾਲ ਤੋਂ ਕੈਨੇਡਾ ਚਲੀ ਗਈ, ਇਹਦੀ ਡਿਗਰੀ ਰੋਕੀ। ਉਹ ਅਸੀਂ ਦੋ ਜਣੇ ਗਏ, ਉਹਨਾਂ ਨੇ ਕਿਹਾ ਕਿ ਸਾਡੇ ਕਾਲਜਾਂ ਦੇ ਪੈਸੇ ਦਿਓ, ਸਰਕਾਰ ਤੇ ਪ੍ਰੈਸ਼ਰ ਬਣਾਓ ਤਾਂ ਅਸੀਂ ਡਿਗਰੀਆਂ ਦੇਵਾਂਗੇ, ਸਾਡੇ ਕੋਲ ਹੈਗੀਆਂ, ਅਸੀਂ ਦੇਣੇ ਨਹੀਂ ਚਾਹੁੰਦੇ। 50,000 ਬੱਚਾ ਪੰਜਾਬ ਦਾ ਜਿਹੜਾ ਡਿਗਰੀਆਂ ਤੋਂ ਵਾਂਝਾ, ਜਿਹੜੇ ਪੜ੍ਹ ਗਏ, ਕੋਰਸ ਕਰ ਗਏ, ਉਹਨਾਂ ਨੂੰ ਡਿਗਰੀਆਂ ਨਹੀਂ ਸੀ ਦੇ ਰਹੇ। ਤਾਂ ਜਦੋਂ ਜੀ ਐਜੀਟੇਸ਼ਨ ਕੀਤਾ, ਮੈਂ ਉੱਠ ਕੇ ਖੜਾ ਹੋਇਆ, ਮੁੱਖ ਮੰਤਰੀ ਨੂੰ ਕਿਹਾ ਕਿ ਆਹ ਬੱਚਾ ਆ, ਮੇਰੇ ਕੋਲ ਇਹਦੇ ਨੰਬਰ ਆ, ਇਹਦਾ ਨਾਂ ਆ, ਯੂਨੀਵਰਸਿਟੀ ਆ, ਵੀ ਤੁਸੀਂ ਕਿਆ ਯੂਨੀਵਰਸਿਟੀ ਦੇ ਖਿਲਾਫ ਕਾਰਵਾਈ ਕਰੋਗੇ? ਤਾਂ ਉਹਨਾਂ ਨੇ ਕਿਹਾ ਤੁਸੀਂ ਬਿਆਨ ਲਿਖਾਓ। ਅਸੀਂ ਦੋ ਯੂਨੀਵਰਸਿਟੀਆਂ ਪੰਜਾਬ ਦੀਆਂ, ਉਹਨਾਂ ਦੇ ਖਿਲਾਫ ਜਦੋਂ ਕਾਰਵਾਈ ਕਰਾਈ ਤਾਂ ਉਹਨਾਂ ਨੇ ਬੱਚਿਆਂ ਨੂੰ ਡਿਗਰੀਆਂ ਦੇਣਾ ਸ਼ੁਰੂ ਕੀਤੀਆਂ ਔਰ ਉਹ ਲੋਕ ਯੂਨੀਵਰਸਿਟੀਆਂ ਦੇ ਮਾਲਕ, ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਮਿਲੇ ਕਿ ਸਾਡਾ ਕਿਆ ਕਸੂਰ ਹੈ, ਅਸੀਂ ਬੱਚਿਆਂ ਨੂੰ ਪੜ੍ਹਾਇਆ, ਸਾਡੇ ਕੋਲ ਇਨਫਰਾਸਟ੍ਰਕਚਰ ਹੈ, ਸਾਡੇ ਕੋਲ ਜਿਹੜਾ ਪੜ੍ਹਾਉਣ ਵਾਲੇ ਲੋਕ ਹੈ, ਸਾਡੇ ਖਰਚੇ ਆ, ਪੰਜਾਬ ਦੀ ਸਰਕਾਰ ਦੇ ਨਹੀਂ ਰਹੀ, ਵੀ ਤੁਸੀਂ ਸਾਡਾ ਵੀ ਸਾਥ ਦਿਓ, ਵੀ ਪੰਜਾਬ ਸਰਕਾਰ ਤੋਂ ਪੈਸੇ ਦਵਾਓ। ਅਸੀਂ ਜਦੋਂ ਸਰਕਾਰ ਨੂੰ ਪੁੱਛਿਆ ਕਿ ਯੂਨੀਵਰਸਿਟੀਆਂ ਦੀ ਆਹ ਪ੍ਰੋਬਲਮ ਹੈ, ਤਾਂ ਸਰਕਾਰ ਨੇ ਪਹਿਲੀ ਕਿਸ਼ਤ ਦੇ ਅੰਦਰ 92 ਕਰੋੜ ਰੁਪਈਆ ਜਾਰੀ ਕੀਤਾ। ਦੂਜੇ ਮਹੀਨੇ ਬਾਅਦ 100 ਕਰੋੜ ਰੁਪਈਆ ਹੋਰ ਜਾਰੀ ਕੀਤਾ। ਜਿਹੜੇ 16, 17, 17, 18, 18, 19 ਦੇ ਪੈਸੇ ਪੰਜਾਬ ਸਰਕਾਰ ਨੇ ਯੂਨੀਵਰਸਿਟੀਆਂ ਦੇ ਨਹੀਂ ਦਿੱਤੇ ਸੀ, ਤੇ ਅੱਜ 907 ਕਰੋੜ ਰੁਪਈਆ ਦੇ ਕੇ ਜਿਹੜੀ ਆ ਬੀਐਸਪੀ ਦੇ ਪ੍ਰੈਸ਼ਰ ਦੇ ਨਾਲ ਜਿਹੜਾ ਉਹ ਸਾਰੇ ਯੂਨੀਵਰਸਿਟੀਆਂ ਦੇ ਅੱਜ ਤੱਕ ਦੇ ਟਿਲ ਡੇਟ 25 ਤੱਕ ਦੇ ਸਾਰੇ ਪੈਸੇ ਪੰਜਾਬ ਸਰਕਾਰ ਤੋਂ ਦਵਾਉਣ ਲਈ ਬੀਐਸਪੀ ਨੇ ਇਹ ਐਜੀਟੇਸ਼ਨ ਕੀਤਾ।
ਔਨ ਰਿਕਾਰਡ ਪੰਜਾਬ ਸਰਕਾਰ ਦੀ Social Justice and Empowerment Department the report ਇਹ ਦੱਸਦੀ ਹੈ ਕਿ ਸ਼ਡਿਊਲ ਕਾਸਟ 100 ਚੋਂ 70 ਔਰਤਾਂ ਵਿੱਚ ਖੂਨ ਦੀ ਕਮੀ, 100 ਚੋਂ 70। ਪੰਜਾਬ ਦੀਆਂ ਔਰਤਾਂ, ਜਿਹਨੂੰ ਖਾਂਦਾ ਪੀਂਦਾ ਸੂਬਾ ਕਹਿੰਦੇ, ਔਰ ਜਦ ਉਹ ਔਰਤਾਂ ਬੱਚੇ ਨੂੰ ਜਨਮ ਦਿੰਦੀਆਂ ਤਾਂ 60% ਬੱਚਿਆਂ ਵਿੱਚ ਖੂਨ ਦੀ ਕਮੀ ਹੈ ਜਨਮ ਸਮੇਂ। ਔਰ ਮੈਡੀਕਲ ਸਾਇੰਸ ਕੀ ਕਹਿੰਦੀ ਹੈ? ਮੈਡੀਕਲ ਸਾਇੰਸ ਕਿ ਬੱਚੇ ਦਾ ਦਿਮਾਗ ਜਿਹੜਾ, ਉਹ ਜਨਮ ਤੋਂ ਪਹਿਲੇ 6 ਮਹੀਨੇ 60-70% ਉਹਦਾ ਵਿਕਾਸ ਹੋ ਜਾਂਦਾ ਹੈ, 60-70%। ਔਰ ਮੈਡੀਕਲ ਸਾਇੰਸ ਇਹ ਵੀ ਕਹਿੰਦੀ ਹੈ ਕਿ ਬਲੱਡ ਦੀ ਡੈਫੀਸ਼ੀਐਂਸੀ ਜੋ ਹੈ, ਬੱਚੇ ਦੇ ਅੰਦਰ ਅਗਰ ਖੂਨ ਦੀ ਕਮੀ ਹੈ ਤਾਂ ਉਹਦਾ ਸਭ ਤੋਂ ਐਡਵਰਸ ਇੰਪੈਕਟ ਹਿਊਮਨ ਬਾਡੀ ਤੇ, ਉਹਦੇ ਦਿਮਾਗੀ ਵਿਕਾਸ ਦੇ ਉੱਪਰ ਪੈਂਦਾ। ਅਬ ਆਪਾਂ ਇੱਥੇ ਬੈਠੇ, ਜਿਸ ਵਿਵਸਥਾ 'ਚ ਆਪਾਂ ਭਾਰਤ ਦੀ ਧਰਤੀ ਤੇ ਜੀ ਰਹੇ ਹਾਂ, 60% ਬੱਚੇ ਦਿਮਾਗੀ ਤੌਰ ਤੇ ਕਮਜ਼ੋਰ ਹੋਣ ਔਰ ਵਿਵਸਥਾ ਦਾ ਕੋਈ ਕੰਪੀਟੀਸ਼ਨ ਲੜ ਨਾ ਸਕਣ, ਇਹਦਾ ਪ੍ਰਬੰਧ ਵਿਵਸਥਾ ਨੇ ਕਿੱਥੇ ਕੀਤਾ? ਮਾਂ ਦੇ ਪੇਟ ਵਿੱਚ। Can you imagine what kind of revolution is needed in India and what kind of determination, dedication, inspiration, commitment is needed for revolution? ਵਿਵਸਥਾ ਬੱਚੇ ਦੇ ਧਰਤੀ ਤੇ ਆਉਣ ਤੋਂ ਪਹਿਲਾਂ, ਆਪਾਂ ਨੂੰ ਤਾਂ ਪਤਾ ਵੀ ਨਹੀਂ, ਮਾਂ ਦੇ ਪੇਟ ਵਿੱਚ ਹੀ 60% ਬੱਚੇ ਵਿਵਸਥਾ ਨੂੰ ਕੰਪੀਟੀਸ਼ਨ 'ਚ ਕੋਈ ਚੁਣੌਤੀ ਨਾ ਦੇ ਸਕਣ, ਇਹ ਪ੍ਰਬੰਧ ਵਿਵਸਥਾ ਪੰਜਾਬ ਦੀ ਧਰਤੀ ਤੇ ਕਰਕੇ ਦਿਖਾ ਰਹੀ ਹੈ। Its report, Social Justice and Empowerment Department. ਔਰ ਫਿਰ 1000 ਬੱਚਾ ਜਦੋਂ ਜਨਮ ਲੈਂਦਾ ਪੰਜਾਬ ਦੀ ਧਰਤੀ ਤੇ, 16 ਬੱਚਿਆਂ ਦੀ ਮੌਤ ਹੁੰਦੀ ਹੈ ਜਨਰਲ ਵਰਗਾਂ 'ਚ। ਮੈਂ ਕਹਿੰਦਾ ਇੱਕ ਵੀ ਬੱਚੇ ਦੀ ਮੌਤ ਨਹੀਂ ਹੋਣੀ ਚਾਹੀਦੀ, ਕਿਸੇ ਵੀ ਵਰਗ ਦਾ ਬੱਚਾ ਬੱਚਾ। 16 ਬੱਚਿਆਂ ਦੀ ਮੌਤ ਹੁੰਦੀ ਹੈ ਜਨਰਲ ਵਰਗਾਂ ਦੀ, 24 ਬੱਚਿਆਂ ਦੀ ਮੌਤ ਹੁੰਦੀ ਹੈ ਬੈਕਵਰਡ ਕਲਾਸਾਂ 'ਚ ਔਰ 33 ਬੱਚਿਆਂ ਦੀ ਮੌਤ ਹੁੰਦੀ ਹੈ ਦਲਿਤਾਂ ਦੀ। 35-40% ਆਬਾਦੀ ਵਾਲਿਆਂ ਦੀ। 100 1000 ਬੱਚਾ ਜਦੋਂ ਜਨਮ ਲੈਂਦਾ, 16 ਮਰਦੇ ਆ ਜਨਰਲ ਦੇ ਤੇ ਦਲਿਤਾਂ ਦੇ ਕਿੰਨੇ ਮਰਦੇ ਆ? 33। It's report, ਮੇਰੀ ਰਿਪੋਰਟ ਨਹੀਂ, ਪੰਜਾਬ ਸਰਕਾਰ ਦੀ ਰਿਪੋਰਟ ਹੈ। ਦੂਜਾ ਕਾਰਨ ਕਿਆ? ਇਹ 78 ਸਾਲਾਂ ਦੇ ਹੁਕਮਰਾਨਾਂ ਦੀ ਦੇਣ ਹੈ। ਕਿਆ ਇਹ ਹੁਕਮਰਾਨਾਂ ਨੂੰ ਪ੍ਰਮੋਟ ਕਰਨਾ ਚਾਹੀਦਾ? ਕਿਆ ਇਹ ਦੁਬਾਰਾ ਅਪਰਚੁਨਿਟੀ ਦੇ ਕੋਈ ਹੱਕਦਾਰ ਹੋ ਸਕਦੇ? ਐਸੀ ਵਿਵਸਥਾ ਕਿ ਬੱਚੇ ਦੇ ਇਸ ਧਰਤੀ ਤੇ ਆਉਣ ਤੋਂ ਪਹਿਲਾਂ ਹੀ ਉਹਨੂੰ ਮੈਂਟਲੀ ਡਿਸੇਬਲ ਕਿੱਦਾਂ ਬਣਾਉਣਾ, ਉਹਦਾ ਇੰਤਜ਼ਾਮ ਕਰੇ। ਤੋ ਇਸ ਵਿਵਸਥਾ ਦੀ ਟਰਾਂਸਫਰਮੇਸ਼ਨ ਦੇ ਲਈ ਕਾਂਸ਼ੀ ਰਾਮ ਸਾਹਿਬ ਨੇ ਬਹੁਜਨ ਸਮਾਜ ਪਾਰਟੀ ਬਣਾਈ। ਬੋਲੋ, ਇਹ ਟਰਾਂਸਫਰਮੇਸ਼ਨ ਹੋਣਾ ਚਾਹੀਦਾ ਜਾਂ ਨਹੀਂ? ਬੋਲੋ, ਬੋਲੋ, ਜਰਾ ਜ਼ੋਰ ਨਾਲ ਬੋਲੋ, ਭਾਰਤ ਦੀ ਧਰਤੀ ਤੱਕ ਸੁਣੇ ਬਈ ਇਹ ਵਿਵਸਥਾ ਬਦਲਣੀ ਚਾਹੀਦੀ ਜਾਂ ਨਹੀਂ? ਤੋ ਇਹ ਵਿਵਸਥਾ ਨੂੰ ਬਦਲਣੇ ਲਈ ਅੰਬੇਡਕਰਾਈਟ ਤੇ ਮਾਈਟ ਦੀ ਯੂਨਿਟੀ ਹੋਣੀ ਚਾਹੀਦੀ ਹੈ ਔਰ ਪਰਪਸ ਐਂਡ ਐਕਸ਼ਨ the unity ਹੋਣੀ ਚਾਹੀਦੀ ਹੈ। ਅਗਰ ਅਸੀਂ ਇਸ ਦਿਸ਼ਾ 'ਚ ਅੱਗੇ ਵਧਾਂਗੇ, ਤਦ ਬਾਬਾ ਸਾਹਿਬ ਦੇ ਜਨਮ ਦਿਨ ਨੂੰ ਮਨਾਉਣ ਦਾ ਕੋਈ ਮਕਸਦ ਪੂਰਾ ਹੋ ਸਕਦਾ। ਕਾਂਸ਼ੀ ਰਾਮ ਸਾਹਿਬ ਕੀ ਕਹਿੰਦੇ ਸੀ ਕਿ ਅਸੀਂ ਜਨਮ ਦਿਨ ਮਨਾਉਂਦੇ ਹਾਂ। ਜਨਮ ਦਿਨ ਮਨਾਉਣ ਦੇ ਦੋ ਤਰੀਕੇ, one is puja oriented and other is mission oriented. Mission oriented. Puja oriented ਕਿਆ ਹੁੰਦਾ ਹੈ? ਕਿ ਅਸੀਂ ਜਿਸ ਰਹਿਬਰ ਮੂਹਰੇ ਵੀ ਮੱਥਾ ਟੇਕਦੇ ਆ, ਬਦਲੇ ਦੇ ਵਿੱਚ ਉਹ ਤੋਂ ਕੁਝ ਮੰਗਦੇ ਆ। ਜਲੇਬੀਆਂ ਬਣਾਉਂਦੇ ਆ, ਪਕੌੜੇ ਬਣਾਉਂਦੇ ਆ, ਰੋਟੀਆਂ ਬਣਾਉਂਦੇ ਆ, ਖਾਂਦੇ ਆ ਔਰ ਫਿਰ ਸਾਲ ਭਰ ਸੌਂ ਜਾਂਦੇ ਆ। ਇਹ ਪੂਜਾ ਓਰੀਐਂਟਡ। ਮੱਥਾ ਟੇਕਣਾ, ਫੁੱਲ ਪਾਉਣੇ, ਚਾਹ, ਲੱਡੂ, ਰੋਟੀਆਂ, ਪੂਰੀਆਂ ਖਾ ਕੇ ਔਰ ਪੂਰਾ ਸਾਲ ਸੁੱਤੇ ਰਹਿਣਾ, ਇਹ ਡੈਫੀਨੇਸ਼ਨ ਹੈ ਪੂਜਾ ਓਰੀਐਂਟਡ। ਮਿਸ਼ਨ ਓਰੀਐਂਟਡ ਕਿਆ ਹੈ? ਕਿ ਡਾਕਟਰ ਅੰਬੇਡਕਰ ਨੇ ਸਾਨੂੰ ਰਸਤਾ ਦਿਖਾਇਆ ਪਾਰਲੀਮੈਂਟ ਦਾ, ਅਸੈਂਬਲੀਆਂ ਤੇ ਕਬਜ਼ਾ ਕਰਨੇ ਦਾ।
ਤੇ ਜਿਹੜੇ ਮਿਸ਼ਨਰੀ ਲੋਕ ਹੈ, ਮਿਸ਼ਨਰੀ ਨਜ਼ਰੀਏ ਨਾਲ ਜਨਮ ਦਿਨ ਮਨਾਉਂਦੇ ਆ, ਉਹ ਪੂਰਾ ਸਾਲ ਆਪਣੇ ਨੁਮਾਇੰਦੇ ਅਸੈਂਬਲੀਆਂ ਔਰ ਪਾਰਲੀਮੈਂਟ ਭੇਜਣ ਲਈ ਯਤਨਸ਼ੀਲ ਰਹਿੰਦੇ ਆ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਅੱਜ ਦਾ ਜਨਮ ਦਿਨ ਇਹਨੂੰ ਪੂਜਾ ਓਰੀਐਂਟਡ ਨਾ ਮਨਾਇਓ ਕਿ ਅੱਜ ਮਨਾ ਲਿਆ, ਇਕੱਠੇ ਹੋ ਲਏ, ਅਗਲੇ ਸਾਲ ਫਿਰ ਹੋਵਾਂਗੇ। ਨਹੀਂ, ਅੰਬੇਡਕਰ ਸਾਹਿਬ ਦੇ ਸੁਪਨਿਆਂ ਦਾ ਭਾਰਤ ਬਣੇ, ਇਹ ਸਾਨੂੰ ਕਾਰਜ ਕਰਨਾ। ਅੰਬੇਡਕਰ ਦੀ ਸੋਚ ਦਾ ਭਾਰਤ ਬਣੇ, ਅੰਬੇਡਕਰ ਦੀ ਸੋਚ ਦਾ ਪੰਜਾਬ ਬਣੇ। ਆਪਾਂ ਦੇਖ ਲਿਆ 78 ਸਾਲ ਗਾਂਧੀ ਦੀ ਸੋਚ ਦਾ ਰਾਜ, ਆਪਾਂ ਦੇਖ ਲਿਆ ਇਵਨ ਹੁਣ ਰਾਮ ਰਾਜ। ਰਾਮ ਰਾਜ ਕਿਆ ਹੈ? ਸ਼ੰਭੁਕ ਦਾ ਸਿਰ ਪੁੱਠਾ ਲਟਕਾ ਕੇ ਜਿੱਥੇ ਕੱਟ ਦਿੱਤਾ ਜਾਵੇ, ਉਹਨੂੰ ਰਾਮ ਰਾਜ ਕਿਹਾ ਜਾਂਦਾ। ਰਾਮ ਰਾਜ ਕਦੇ ਵੀ ਬਹੁਜਨਾਂ ਦੇ ਭਲੇ ਦਾ ਕੋਈ ਰਸਤਾ ਨਹੀਂ ਲੱਭ ਸਕਦਾ, ਨਹੀਂ ਦਿਖਾ ਸਕਦਾ। ਸਿਰਫ ਅੰਬੇਡਕਰ ਦੀ ਸੋਚ ਦਾ ਰਾਜ ਹੀ ਸਾਡੇ ਦੁੱਖਾਂ ਦਾ ਹੱਲ ਕਰ ਸਕਦਾ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ ਕਿ ਆਓ ਆਪਾਂ ਇਹ ਪਹਿਲਾਂ ਕਨਫਰਮ ਹੋ ਜਾਈਏ, ਕਨਫਰਮ। ਇਹ ਕਾਂਸ਼ੀ ਰਾਮ ਸਾਹਿਬ ਦਾ ਅੰਦੋਲਨ ਹੈ, ਜਿਹੜਾ ਸੀਵਰੇਜ ਵਿੱਚੋਂ ਕੱਢ ਕੇ ਸੰਸਦ ਵਿੱਚ ਪਹੁੰਚਾਉਣ ਦਾ ਅੰਦੋਲਨ ਹੈ। ਇਹ ਸਾਹਿਬ ਕਾਂਸ਼ੀ ਰਾਮ ਦਾ ਅੰਦੋਲਨ ਜਿਹੜਾ ਭੈਣ Mayawati ਲੈ ਕੇ ਜਾਂਦੀ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ ਕਿ ਬਹੁਜਨ ਸਮਾਜ ਪਾਰਟੀ ਨੂੰ ਜਿਹੜਾ ਇਹ ਪ੍ਰਚਾਰ ਕੀਤਾ ਜਾ ਰਿਹਾ ਕਿ ਜੀ ਅਸੀਂ ਜਿਹੜਾ ਪੈਸਾ ਆ, Mayawati ਪੈਸਾ ਬਹੁਤ ਮੰਗਦੀ ਆ, Mayawati BJP ਤੋਂ ਡਰੀ ਹੋਈ ਆ, ਇਹ ਸਾਰਾ ਸਾਨੂੰ ਕਲੈਰਿਟੀ, ਕਿਉਂਕਿ ਜਦ ਤੱਕ ਕਨਫਿਊਜ਼ਨ ਰਹੂਗਾ ਸਾਡੇ ਮਨਾਂ 'ਚ, ਸਾਡੇ ਮਾਈਂਡ ਯੂਨਾਈਟ ਨਹੀਂ ਹੋਣੇ। ਅਸੀਂ ਫ੍ਰੈਕਚਰਡ ਮਾਈਂਡ ਕਿਉਂ ਲੈ ਕੇ ਚੱਲੇ ਹੋਏ ਆ? ਕਿਉਂਕਿ ਕਨਫਿਊਜ਼ਨ ਹੈ, ਔਰ ਉਹ ਕਨਫਿਊਜ਼ਨ ਦਾ ਰਿਮੂਵਲ ਹੋਣਾ ਚਾਹੀਦਾ। ਪਹਿਲਾ ਕਨਫਿਊਜ਼ਨ ਖਤਮ ਕਰੋ ਕਿ BSP ਆਪਣੇ ਫੈਸਲੇ ਆਪ ਲੈਂਦੀ, ਨੰਬਰ 1। ਨੰਬਰ 2 ਕਿ ਵੀ ਪੈਸਾ ਬਹੁਤ ਮੰਗਦੇ। ਬਈ ਤੁਸੀਂ ਦੇਖਿਆ ਲਗਭਗ ਹਜ਼ਾਰਾਂ ਕਰੋੜ ਸੁਪਰੀਮ ਕੋਰਟ ਨੇ 2024 ਦੇ ਇਲੈਕਸ਼ਨ ਤੋਂ ਪਹਿਲਾਂ ਡਾਟਾ ਕੱਢ ਕੇ ਦਿੱਤਾ ਕਿ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਕਿੰਨਾ ਫੰਡ ਉਦਯੋਗਪਤੀਆਂ ਤੋਂ ਮਿਲਿਆ। ਕਾਂਗਰਸ ਨੂੰ ਮਿਲਿਆ, BJP ਨੂੰ ਮਿਲਿਆ, ਸਮਾਜਵਾਦੀ ਪਾਰਟੀ ਨੇ ਲਿਆ, ਤ੍ਰਿਣਮੂਲ ਕਾਂਗਰਸ ਨੇ ਲਿਆ, ਆਪ ਨੇ ਲਿਆ।
ਐਸੀਆਂ 37 ਕੰਪਨੀਆਂ ਤੋਂ ਵੀ ਪੈਸਾ ਲਿਆ ਇਹਨਾਂ ਨੇ, ਜਿਨ੍ਹਾਂ ਦੇ ਸ਼ੂਗਰ ਦੀਆਂ ਦਵਾਈਆਂ ਦੇ ਸੈਂਪਲ ਫੇਲ, ਕੈਂਸਰ ਦੀਆਂ ਦਵਾਈਆਂ ਦੇ ਸੈਂਪਲ ਫੇਲ। ਮਰੀਜ਼ ਕੈਂਸਰ ਦਾ ਇਲਾਜ ਕਰਾਉਣ ਲਈ ਆਈਸੀਯੂ 'ਚ ਪਿਆ, ਲੇਕਿਨ ਅਟੈਂਡੈਂਟ ਉਹ ਦਵਾਈ ਖਿਲਾ ਰਹੇ ਆ ਜਿਹਦਾ ਸੈਂਪਲ ਫੇਲ। ਉਹਦਾ ਫੰਡ ਕਿੱਥੇ ਗਿਆ? BJP ਨੂੰ ਗਿਆ, ਕਾਂਗਰਸ ਨੂੰ ਗਿਆ, ਆਪ ਨੂੰ ਗਿਆ, ਤ੍ਰਿਣਮੂਲ ਕਾਂਗਰਸ ਨੂੰ ਗਿਆ, ਸਮਾਜਵਾਦੀ ਪਾਰਟੀ ਨੂੰ ਗਿਆ। ਤੁਹਾਡੇ ਲੀਡਰ ਦਾ ਕਰੈਕਟਰ ਦੇਖੋ ਭੈਣ ਕੁਮਾਰੀ Mayawati ਦਾ, ਕਿ ਬਹੁਜਨ ਸਮਾਜ ਪਾਰਟੀ ਦੇ ਖਾਤੇ 'ਚ ਇੱਕ ਨਵਾਂ ਪੈਸਾ ਵੀ ਨਹੀਂ ਆਇਆ। ਤੁਸੀਂ ਤਾਂ ਆਪਣੀਆਂ ਅੱਛਾਈਆਂ ਦੱਸਣ ਜਾ ਰਹੇ। ਤੁਸੀਂ ਆਪਣੇ ਲੀਡਰ ਦੀ ਕਰੈਕਟਰ ਨੂੰ ਪ੍ਰੋਜੈਕਟ ਕਰੋ। ਇਹ ਤੁਸੀਂ ਜਦ ਤੱਕ ਸਾਨੂੰ ਇਹ ਜਾਣਕਾਰੀ ਨਹੀਂ ਹੋਊਗੀ। ਕਾਂਸ਼ੀ ਰਾਮ ਸਾਹਿਬ ਨੇ ਕਿਹਾ ਸੀ ਕਿ ਸਾਡਾ ਅੰਦੋਲਨ ਆਪਣੇ ਪੈਸੇ ਨਾਲ, ਆਪਣੇ ਦਿਮਾਗ ਨਾਲ, ਆਪਣੇ ਸਮੇਂ ਨਾਲ ਇਹ ਅੱਗੇ ਵਧੇਗਾ, ਕਿਉਂਕਿ ਜੇ ਦੁਸ਼ਮਣ ਤੋਂ ਲਵਾਂਗੇ ਤਾਂ ਉਹਦਾ ਇਸ਼ਾਰਾ ਆਏਗਾ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਓ, ਤੁਸੀਂ ਵਿਦੇਸ਼ਾਂ ਵਿੱਚ ਬੈਠੇ ਵੀਰ ਭੈਣ, ਆਓ ਆਪਣੇ ਨੇਤਾ ਦੇ ਪ੍ਰਤੀ ਵੀ ਕਲੈਰਿਟੀ ਕਰੀਏ, ਯੂਨਿਟੀ ਬਣਾਈਏ ਮਾਈਂਡ ਦੀ, ਯੂਨਿਟੀ ਬਣਾਈਏ ਪਰਪਸ ਦੀ, ਯੂਨਿਟੀ ਬਣਾਈਏ ਐਕਸ਼ਨ ਦੀ। ਇੱਕ ਨੇਤਾ, ਇੱਕ ਨੀਤੀ, ਇੱਕ ਨਿਯਮਾਂ ਦੇ ਵਿੱਚ ਬੱਝ ਕੇ ਆਪਾਂ ਭਾਰਤ ਦੀ ਧਰਤੀ ਤੇ ਬਹੁਜਨ ਰੈਵੋਲੂਸ਼ਨ ਵੱਲ ਨੂੰ ਵਧੀਏ। ਔਰ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ ਕਿ 2027 ਚ ਪੰਜਾਬ ਦਾ ਇਲੈਕਸ਼ਨ ਆਉਣਾ, ਪੰਜਾਬ ਸੰਭਾਲੋ ਮੁਹਿੰਮ ਬਹੁਜਨ ਸਮਾਜ ਪਾਰਟੀ ਨੇ ਪੰਜਾਬ 'ਚ ਵੀ ਚਲਾਈ ਹੈ। ਮੈਂ ਚਾਹੂੰਗਾ ਕਿ ਉਹਨੂੰ ਵੀ ਤੁਸੀਂ ਆਪਣਾ ਆਸ਼ੀਰਵਾਦ ਦਿਓ, ਉਹਦੀ ਵੀ ਸ਼ਕਤੀ ਬਣੋ, ਕਿਉਂਕਿ ਤੁਸੀਂ ਜਿੰਨੇ ਇੱਥੇ ਬੈਠੇ ਆ, ਹੁਕਮਰਾਨਾਂ ਦੇ ਸਤਾਏ ਹੋਏ ਬੈਠੇ, ਹੁਕਮਰਾਨਾਂ ਦੇ ਸਤਾਏ ਹੋਏ। ਮੈਂ ਹੁਣ ਉਸ ਸਾਥੀ ਦਾ ਨਾਂ ਨਹੀਂ ਲੈਣਾ, ਮੇਰੇ ਖਿਆਲ ਯੂਰਪ ਦੇ ਵਿੱਚ ਹੀ ਰਹਿੰਦਾ, ਜਲੰਧਰ ਦੇ ਨਾਲ ਲੱਗਦਾ ਪਿੰਡ, ਉਹਨਾਂ ਦੀ ਮਾਤਾ ਦੀ ਮੌਤ ਹੋ ਗਈ। ਮੈਂ ਵੀ ਗਿਆ ਉੱਥੇ ਸ਼ਰਧਾਂਜਲੀ ਸਮਾਗਮ 'ਚ। ਜਦੋਂ ਮੈਂ ਗਿਆ, ਮੈਂ ਬੋਲਿਆ, ਤਾਂ ਮੇਰੇ ਤੋਂ ਪਹਿਲਾਂ ਉਹ ਦੱਸ ਰਿਹਾ ਸੀ ਕਿ ਅਸੀਂ ਦੋ ਭਰਾ ਵਿਦੇਸ਼ਾਂ 'ਚੋਂ ਆ, ਲੇਕਿਨ ਜਦੋਂ ਮਾਂ ਦਾ ਸਾਹ ਨਿਕਲ ਰਿਹਾ ਸੀ ਤਾਂ ਮਾਂ ਸਾਨੂੰ ਦੋਨਾਂ ਨੂੰ ਮਿਲਣੇ ਲਈ ਯਾਦ ਕਰ ਰਹੀ ਸੀ, ਪਰ ਅਸੀਂ ਮਿਲ ਨਹੀਂ ਸਕੇ। ਇਹ ਹਾਲਾਤ ਕਿਹਨੇ ਪੈਦਾ ਕੀਤੇ? ਇਹ ਭਾਰਤ ਦੀ ਧਰਤੀ ਦੇ 78 ਸਾਲਾਂ ਦੇ ਹੁਕਮਰਾਨਾਂ ਨੇ ਪੈਦਾ ਕੀਤੇ ਕਿ ਮਾਵਾਂ ਦੇ ਸਾਹ ਸਾਨੂੰ ਦੇਖਣ ਲਈ ਰੋਂਦੇ ਕੁਰਲਾਉਂਦੇ ਬਿਲਕਦੀਆਂ ਦੇ ਨਿਕਲਦੇ। ਉਹ ਆਪਣੇ ਪੁੱਤਾਂ, ਆਪਣੀਆਂ ਧੀਆਂ ਨੂੰ ਦੇਖ ਨਹੀਂ ਸਕਦੇ।
ਤੋ ਜਿਨ੍ਹਾਂ ਨੇ ਇਹ ਹਾਲਾਤ ਪੈਦਾ ਕਰ ਦਿੱਤੇ, ਕਈ ਵਾਰੀ ਆਪਾਂ ਇੱਥੇ ਆ ਕੇ ਵੀ ਉਹਨਾਂ ਦੀ ਪ੍ਰਮੋਸ਼ਨ 'ਚ ਲੱਗੇ ਰਹਿੰਦੇ ਕਿ ਜਿਨ੍ਹਾਂ ਪਾਪੀਆਂ ਨੇ ਸਾਨੂੰ ਉਜਾੜਿਆ, ਕਿ ਉਹ ਪਾਪੀ ਜਾਣੇ ਨਹੀਂ ਚਾਹੀਦੇ, ਉਹੀ ਪਾਪੀ ਟਿਕੇ ਰਹਿਣੇ ਚਾਹੀਦੇ, ਤਾਂ ਕਿ ਜਿਹੜੇ ਬਾਕੀ ਬਚ ਗਏ ਉਹਨਾਂ ਨੂੰ ਵੀ ਇਹ ਉਜਾੜ ਦੇਣ। ਇਸ ਕਰਕੇ ਜਿਹੜੇ ਇਸ ਕੰਮ ਤੇ ਲੱਗੇ ਹੋਏ ਮੇਰੇ ਵੀਰ ਭੈਣ, ਉਹਨਾਂ ਨੂੰ ਵੀ ਮੈਂ ਬੇਨਤੀ ਕਰਨੀ ਚਾਹੂੰਗਾ ਕਿ ਆਓ, ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਕਹੀ ਹੈ ਕਿ ਗਲਤੀ ਨੂੰ ਮੰਨ ਲੈਣਾ ਔਰ ਗੁਨਾਹ ਨੂੰ ਛੱਡ ਦੇਣਾ, ਇਹਦੇ 'ਚ ਦੇਰੀ ਨਹੀਂ ਕਰਨੀ ਚਾਹੀਦੀ। ਆਓ, ਜੇ ਕੋਈ ਇਹ ਗਲਤੀ ਕਰ ਵੀ ਰਿਹਾ ਕਿ ਵਿਵਸਥਾ ਦੇ ਪ੍ਰਮੋਸ਼ਨ 'ਚ ਲੱਗਿਆ ਹੋਇਆ, ਆਓ ਉਸ ਵਿਵਸਥਾ ਦੇ ਪਿੱਛੋਂ ਹਟ ਕੇ ਆਪਾਂ ਸਾਹਿਬ ਕਾਂਸ਼ੀ ਰਾਮ ਜੀ ਦੇ ਅੰਦੋਲਨ ਨਾਲ ਖੜੇ ਹੋਈਏ। ਅਸੀਂ 2027 'ਚ, ਮੈਨੂੰ ਪਿਛਲੇ 6 6.5 ਮਹੀਨੇ ਤੋਂ ਜੋ ਮੌਕਾ ਮਿਲਿਆ, ਅਸੀਂ ਪੰਜਾਬ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੇ ਜਿੱਦਾਂ 25 ਸਾਲ ਬਾਅਦ ਇੱਕ mla ਬਣਿਆ, ਇਹ ਸਾਡੇ ਲਈ ਖੁਸ਼ੀ ਦੀ ਗੱਲ ਆ। ਲੇਕਿਨ ਇਸੇ ਤਰ੍ਹਾਂ ਫਗਵਾੜੇ ਦੀ ਧਰਤੀ ਤੇ ਤੁਸੀਂ ਮੇਰੇ ਖਿਆਲ ਬੀਐਸਪੀ ਬਣਨ ਤੋਂ ਬਾਅਦ ਪਹਿਲੀ ਵਾਰ ਫਗਵਾੜੇ ਦੀ ਧਰਤੀ ਤੇ ਸੀਨੀਅਰ ਡਿਪਟੀ ਮੇਅਰ ਬਹੁਜਨ ਸਮਾਜ ਪਾਰਟੀ ਦਾ ਹਾਥੀ ਨਿਸ਼ਾਨ ਤੇ ਜਿੱਤ ਕੇ ਬਣੇ। ਇਹ ਵੀ ਤੁਹਾਡੇ ਲਈ ਮਾਣ ਦੀ ਗੱਲ ਹੈ। ਤੁਹਾਡਾ ਕੌਂਸਲਰ ਜਲੰਧਰ 'ਚ ਵੀ, ਤੁਹਾਡੇ ਕੌਂਸਲਰ ਲੁਧਿਆਣੇ 'ਚ ਵੀ, ਤੁਸੀਂ ਭੋਗਪੁਰ ਦੇ ਵਿੱਚ ਤੁਸੀਂ ਮੌਜੂਦਾ ਆਮ ਆਦਮੀ ਪਾਰਟੀ ਦੇ ਇੰਚਾਰਜ ਦੀ ਪਤਨੀ ਨੂੰ ਹਰਾ ਕੇ ਤੁਹਾਡਾ ਹਾਥੀ ਉੱਤੇ ਤੁਹਾਡੀ ਬੀਐਸਪੀ ਜਿੱਤੀ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ ਕਿ ਪੰਜਾਬ ਜਿੱਥੇ ਆਪਾਂ ਲੜਾਈ ਲੜ ਰਹੇ ਔਰ ਜਿੱਥੇ 2027 'ਚ ਤੁਹਾਨੂੰ ਸ਼ਾਸਕ ਬਣਨੇ ਦਾ ਮੌਕਾ ਮਿਲਣਾ, ਮੈਂ ਤੁਹਾਨੂੰ ਇਹ ਗੁਜ਼ਾਰਿਸ਼ ਕਰਨੀ ਚਾਹੂੰਗਾ ਕਿ ਅੱਜ ਇਸ ਪ੍ਰੋਗਰਾਮ 'ਚ ਸ਼੍ਰੀ ਆਕਾਸ਼ ਆਨੰਦ ਜੀ ਨੇ ਵੀ ਆਉਣਾ ਸੀ, ਲੇਕਿਨ ਬਿਹਾਰ ਦਾ ਇਲੈਕਸ਼ਨ ਹੋਣ ਕਰਕੇ, ਭੈਣ ਕੁਮਾਰੀ Mayawati ਜੀ ਨੇ ਉਹਨਾਂ ਦੀ ਡਿਊਟੀ ਬਿਹਾਰ ਵਿੱਚ ਲਗਾਈ ਹੋਣ ਕਰਕੇ ਉਹ ਨਹੀਂ ਆ ਸਕੇ। ਮੈਂ ਪ੍ਰਬੰਧਕਾਂ ਤੋਂ ਇਹਦੇ ਲਈ ਮਾਫੀ ਵੀ ਚਾਹੁੰਦਾ। ਫਿਰ ਕਦੀ ਸਮਾਂ ਮਿਲੂਗਾ ਤਾਂ ਜ਼ਰੂਰ ਤੁਹਾਡੇ ਵਿੱਚ ਆ ਕੇ ਤੁਹਾਡੀਆਂ ਭਾਵਨਾਵਾਂ ਦਾ ਆਦਰ ਕਰਨਗੇ, ਸਨਮਾਨ ਕਰਨਗੇ, ਸਤਿਕਾਰ ਕਰਨਗੇ ਔਰ ਤੁਹਾਡੇ ਵਿੱਚ ਆ ਕੇ ਪਾਰਟੀ ਦਾ ਸਟੈਂਡ ਰੱਖਣਗੇ। ਮੇਰੀ ਇਹ ਬੇਨਤੀ ਹੈ ਕਿ ਤੁਸੀਂ ਸਾਰੇ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਪੰਜਾਬ 'ਚ ਬਹੁਜਨ ਸਮਾਜ ਪਾਰਟੀ ਨੇ ਛੇੜੀ ਹੈ, ਡਰੱਗ ਅਸੀਂ ਸਭ ਤੋਂ ਬੜਾ ਮੁੱਦਾ ਲਿਆ। 2 ਲੱਖ ਨੌਜਵਾਨ ਪੰਜਾਬ ਦਾ ਚਿੱਟੇ ਨੇ ਖਾਧਾ। ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਦੇ ਵਿੱਚ ਉਹਨੂੰ ਲਿਆ ਕਿ ਪੰਜਾਬ ਦੇ ਵਿੱਚ ਡਰੱਗ ਮਾਫੀਆ ਦਾ ਖਾਤਮਾ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਕਰੂਗੀ। ਅਨਐਮਪਲੋਇਮੈਂਟ ਬੜੀ ਚੁਣੌਤੀ ਹੈ। ਪੰਜਾਬ ਦੇ ਅੰਦਰ ਐਜੂਕੇਸ਼ਨ ਰੈਵੋਲੂਸ਼ਨ 2009 ਚ ਕਾਨੂੰਨ ਬਣਿਆ ਸੀ ਇੱਕ, ਕਿ 14 ਸਾਲ ਤੱਕ ਦੇ ਬੱਚੇ, ਜਿੰਨੇ ਬੱਚੇ ਸਰਕਾਰੀ ਸਕੂਲਾਂ 'ਚ ਦਾਖਲ ਹੁੰਦੇ, ਉਹਦਾ 25% ਬੱਚੇ ਪ੍ਰਾਈਵੇਟ ਸਕੂਲਾਂ 'ਚ ਮੁਫਤ ਪੜ੍ਹ ਸਕਦੇ ਆ। ਪਰ 16 ਸਾਲਾਂ 'ਚ ਚਾਰ ਮੁੱਖ ਮੰਤਰੀ ਬਣੇ, ਬਾਦਲ ਸਾਹਿਬ, ਅਮਰਿੰਦਰ ਸਾਹਿਬ, ਚੰਨੀ ਸਾਹਿਬ, ਭਗਵੰਤ ਮਾਨ ਜੀ, ਚਾਰਾਂ ਨੇ 16 ਸਾਲਾਂ 'ਚ ਗਰੀਬ ਦੇ ਘਰ ਅਧਿਕਾਰੀ ਪੈਦਾ ਨਾ ਹੋ ਜਾਏ, ਉਹ ਮੁਫਤ ਔਰ ਲਾਜ਼ਮੀ ਸਿੱਖਿਆ ਦਾ ਕਾਨੂੰਨ ਲਾਗੂ ਨਹੀਂ ਕੀਤਾ। ਤੁਸੀਂ ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦਿਓਗੇ, ਉਹ ਕਾਨੂੰਨ ਜਿਹੜਾ 16 ਸਾਲਾਂ 'ਚ ਲਾਗੂ ਨਹੀਂ ਹੋਇਆ, ਉਹ 16 ਮਿੰਟਾਂ ਵਿੱਚ ਲਾਗੂ ਕਰਨੇ ਦਾ ਬੀਐਸਪੀ ਸੰਕਲਪ ਲੈ ਕੇ ਚੱਲੀ ਹੈ। ਇਸ ਕਰਕੇ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਕਿ ਅਸੀਂ ਜਿੱਥੇ ਡਰੱਗ ਦੇ ਇਸ਼ੂ ਤੇ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਲਈ, ਧੀਆਂ ਦੇ ਸੁਹਾਗ ਬਚਾਉਣ ਲਈ, ਭੈਣਾਂ ਦੇ ਭਰਾ ਬਚਾਉਣ ਲਈ ਚੁਣੌਤੀ ਕਬੂਲ ਕੇ ਅੱਗੇ ਚੱਲੇ ਆ, ਅਸੀਂ ਇਹ ਦੱਸਦੇ ਆ ਕਿ ਪੰਜਾਬ ਦੇ ਅੰਦਰ ਡਰੱਗ ਦਾ ਕਾਰੋਬਾਰ ਜੋ ਹੈ, ਉਹਦਾ ਪੈਸਾ ਪੰਜਾਬ ਦੀ ਰਾਜਨੀਤੀ 'ਚ ਲੱਗ ਰਿਹਾ ਹੈ। ਜਦ ਤੱਕ ਰਾਜਨੀਤਿਕ ਔਰ ਪ੍ਰਸ਼ਾਸਨਿਕ ਔਰ ਡਰੱਗ ਮਾਫੀਆ ਦਾ ਗੱਠਜੋੜ ਨਹੀਂ ਟੁੱਟਦਾ, ਉਦੋਂ ਤੱਕ ਪੰਜਾਬ 'ਚ ਡਰੱਗ ਮਾਫੀਆ ਦੀਆਂ ਜੜ੍ਹਾਂ ਨਹੀਂ ਪੁੱਟੀਆਂ ਜਾ ਸਕਦੀਆਂ। ਇਹ ਕੰਮ ਬੀਐਸਪੀ ਕਰਕੇ ਦਿਖਾਣਾ ਚਾਹੁੰਦੀ ਹੈ ਤੁਹਾਡੇ ਆਸ਼ੀਰਵਾਦ ਦੇ ਨਾਲ। ਬਹੁਜਨ ਸਮਾਜ ਪਾਰਟੀ ਸਰਕਾਰੀ ਸਕੂਲਾਂ 'ਚ 100% ਅਧਿਆਪਕ ਦੇਣ ਦਾ ਏਜੰਡਾ ਪ੍ਰੋਗਰਾਮ ਬਣਾ ਕੇ ਚੱਲੀ ਆ। ਹੈਲਥ ਸਿਸਟਮ 'ਚ ਕੁਆਲਿਟੀ ਐਂਡ ਐਫੀਸ਼ੀਐਂਸੀ the agenda ਲੈ ਕੇ ਚੱਲੀ ਆ। ਬਹੁਜਨ ਸਮਾਜ ਪਾਰਟੀ ਪੰਜਾਬ ਨੂੰ 3,74,000 ਕਰੋੜ ਦੇ ਕਰਜ਼ੇ ਦੇ ਜਿਹੜੇ ਚੱਕਰਵਿਊਹ ਦੇ ਵਿੱਚੋਂ ਕੱਢਣ ਦੀ ਸਟੇਟ ਇੰਟਰਸਟ ਦੀ ਇਕਨੋਮਿਕ ਨੀਤੀ ਬਣਾ ਕੇ ਅੱਗੇ ਚੱਲੀ ਆ। ਔਰ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਦੇ ਲਈ ਬੜਾ ਸੰਜੀਦਾ, ਸੁਹਿਰਦ, ਇੱਕ ਨਵਾਂ ਔਰ ਸਿਹਤਮੰਦ ਪੰਜਾਬ ਆਪਾਂ ਕਿੱਦਾਂ ਬਣਾ ਸਕਦੇ ਆ। ਫਰਸਟ੍ਰੇਸ਼ਨ ਦੀ ਲੋੜ ਨਹੀਂ ਹੈ। ਰੂਲਰ ਨੇ ਹੁਕਮਰਾਨਾਂ ਨੂੰ ਫਰਸਟ੍ਰੇਟ ਕੀਤਾ, ਹੁਕਮਰਾਨਾਂ ਨੇ ਵੋਟਰ ਨੂੰ ਫਰਸਟ੍ਰੇਸ਼ਨ 'ਚ ਧੱਕਿਆ। ਵੋਟਰ ਸੋਚਦਾ ਕਿ ਸ਼ਾਇਦ ਹੁਣ ਕੋਈ ਤਬਦੀਲੀ ਨਹੀਂ ਹੋ ਸਕਦੀ, ਸ਼ਾਇਦ ਹੁਣ ਕੋਈ ਬਦਲਾਅ ਨਹੀਂ ਹੋ ਸਕਦਾ। ਮੈਂ ਬੇਨਤੀ ਕਰਨੀ ਚਾਹੂੰਗਾ ਤੁਹਾਨੂੰ ਕਿ ਦੂਸਰੇ ਵਿਸ਼ਵ ਯੁੱਧ ਦੇ ਵਿੱਚ ਅਮਰੀਕਾ ਨੇ ਜਾਪਾਨ ਤੇ ਪਰਮਾਣੂ ਬੰਬ ਸਿੱਟ ਕੇ ਤਬਾਹ ਕਰ ਦਿੱਤਾ ਸੀ, ਲੇਕਿਨ ਅਮਰੀਕਾ ਦਾ ਤਬਾਹ ਜਾਪਾਨ ਅੱਜ ਵਿਸ਼ਵ ਦੀ ਫਿਰ ਆਰਥਿਕ ਸ਼ਕਤੀ ਬਣ ਕੇ ਖੜਾ ਹੋ ਗਿਆ। ਕਿਉਂ? ਕਿਉਂਕਿ ਹੁਕਮਰਾਨ ਦੀ ਨੀਅਤ ਔਰ ਨੀਤੀ 'ਚ ਇਮਾਨਦਾਰੀ ਹੈ। ਇਸ ਕਰਕੇ ਅਸੀਂ ਪੰਜਾਬੀਆਂ ਨੂੰ ਵੀ ਇਹ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਅਸੀਂ ਭਰੋਸਾ ਦੇ ਰਹੇ ਹਾਂ ਕਿ ਤੁਸੀਂ ਆਸ਼ੀਰਵਾਦ ਦਿਓ। ਜੇ ਜਾਪਾਨ ਪਰਮਾਣੂ ਸ਼ਕਤੀ ਦਾ ਤਬਾਹ ਕੀਤਾ ਹੋਇਆ ਵਿਸ਼ਵ ਦੀ ਆਰਥਿਕ ਸ਼ਕਤੀ ਬਣ ਸਕਦਾ, ਤਾਂ ਕਾਂਗਰਸ, ਅਕਾਲੀ, ਭਾਜਪਾ, ਆਪ ਔਰ ਡਰੱਗ ਮਾਫੀਆ ਦਾ ਬਰਬਾਦ ਪੰਜਾਬ, ਬੀਐਸਪੀ ਇਹਨੂੰ ਭਾਰਤ ਦੀ ਇੱਕ ਨੰਬਰ ਦੀ ਆਰਥਿਕ ਸ਼ਕਤੀ ਬਣਾ ਕੇ ਖੜਾ ਕਰ ਸਕਦੀ। ਤੁਸੀਂ ਦੇਖਿਆ, ਚਾਰ ਪਾਰਟੀਆਂ ਪੰਜਾਬ 'ਚ, ਕਾਂਗਰਸ, ਅਕਾਲੀ, ਬੀਜੇਪੀ, ਆਪ। ਡਾਕਟਰ ਅੰਬੇਡਕਰ ਦੇ ਸਟੈਚੂ ਦੀ ਬੇਅਦਬੀ ਹੋਈ ਅੰਮ੍ਰਿਤਸਰ 'ਚ, ਫਿਲੌਰ 'ਚ, ਫਗਵਾੜਾ, ਆਪਣੇ ਬਟਾਲਾ 'ਚ, ਜਗਰਾਉਂ 'ਚ, ਹੁਸ਼ਿਆਰਪੁਰ 'ਚ, ਗੜ੍ਹਸ਼ੰਕਰ ਦੇ ਨੂਰਪੁਰ ਜੱਟਾਂ 'ਚ।
ਪਾਰਟੀਆਂ ਦੇ ਪ੍ਰਧਾਨ ਚੁੱਪ। ਤੁਸੀਂ ਕਿਸੇ ਦਾ ਖੰਡਨ ਵੀ ਸੁਣਿਆ? ਜੇ ਸੁਣਿਆ ਹੋਵੇ ਤਾਂ ਮੈਨੂੰ ਦੱਸ ਸਕਦੇ ਹੋ। ਆਪ ਇਸ ਪਾਪ 'ਚ ਸ਼ਾਮਲ ਹੈ। ਬੀਐਸਪੀ ਨੂੰ ਫਿਲੌਰ ਦੇ ਵਿੱਚ ਅੰਦੋਲਨ ਕਰਨਾ ਪਿਆ। ਦੁਨੀਆ ਭਰ ਦੇ ਵਿੱਚ ਇਹਨਾਂ ਨੂੰ ਪੁੱਛੋ ਜਦ ਇਹ ਆਉਂਦੇ ਆ, ਕਾਂਗਰਸ ਨੂੰ ਪੁੱਛੋ, ਕਾਂਗਰਸ ਦੇ ਪ੍ਰਧਾਨ ਨੂੰ ਪੁੱਛੋ, ਗੁਲਾਮਾਂ ਨੂੰ ਨਹੀਂ। ਗੁਲਾਮਾਂ ਦੀ ਉਹਨਾਂ ਰਾਜਨੀਤਿਕ ਦਲਾਂ 'ਚ ਕੋਈ ਸਮਰੱਥਾ ਨਹੀਂ। ਡਾਕਟਰ ਅੰਬੇਡਕਰ ਨੇ ਕਿਹਾ ਕਿ अन्य राजनीतिक दलों में हमारे लोग पूंछ की तरह हैं, लंबी हो सकती है पर ताकतवर नहीं। ਇਹ ਪਾਵਰਲੈਸ ਟੇਲ ਜਿਹੜੀਆਂ, ਇਹਨਾਂ ਨੂੰ ਨਾ ਪੁੱਛੋ, ਇਹਨਾਂ ਦੇ ਮਾਲਕਾਂ ਨੂੰ ਪੁੱਛੋ ਕਿ ਡਾਕਟਰ ਅੰਬੇਡਕਰ ਦੇ ਬੁੱਤਾਂ ਦੇ ਅਪਮਾਨ ਤੇ ਚੁੱਪ ਕਿਉਂ? ਬੀਜੇਪੀ ਦਾ ਗ੍ਰਹਿ ਮੰਤਰੀ ਦੇਸ਼ ਦਾ ਅੰਬੇਡਕਰ ਦਾ ਅਪਮਾਨ ਪਾਰਲੀਮੈਂਟ 'ਚ ਕਿਉਂ ਕਰਦਾ ਹੈ ਔਰ ਉਹਦੇ ਲਈ ਮਾਫੀ ਕਿਉਂ ਨਹੀਂ ਮੰਗੀ? ਜੇ ਅਣਜਾਣਪਣੇ ਚ ਹੋਇਆ, ਜੇ ਜਾਣਕਾਰੀ ਨਾਲ ਹੋਇਆ ਤਾਂ ਇਹਦੀ ਸਜ਼ਾ ਬੋਕ ਦੀ ਚੋਟ ਨਾਲ ਬਦਲਾ ਲੈਣ ਦੀ ਤਿਆਰੀ ਕਰੋ। ਅੰਬੇਡਕਰ ਦੇ ਪੈਰੋਕਾਰੋ, ਇਕੱਠੇ ਹੋ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।